ਇਹ ਮੇਰੀ ਲੱਤ ਫੜਦੀ ਵੀਡੀਓ ਬਣਾਓ। ਵੇਖੋ ਤੁਸੀਂ ਪ੍ਰਸ਼ਾਸਨ ਦਾ ਧੱਕਾ, ਇੱਕ ਚੇਅਰਮੈਨ ਪਰਸਨ ਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਗਈ। ਆਫਿਸ ਹੋ ਗਈ। ਲੈ ਕੇ ਚਲੋ, ਜੇ ਤੁਸੀਂ ਗੱਲ ਸੱਚ ਦੀ ਸੁਣਨੀ ਨਹੀਂ ਬਿਲਕੁਲ। ਜਿਹੜਾ ਮੈਡਮ ਨੇ ਇਹ ਗੱਲ ਕਹੀ ਹੈ ਵੀ ਜਾਲੀ ਪਰਚੇ ਪਾਵਾਂਗੇ, ਦੂਜੇ ਪਾਸੇ ਚਲੋ ਵੀ ਗੱਡੀ ਰੋਕੋ। ਬਿਲਕੁਲ ਜਾਲੀ ਪਰਚਾ ਪਾਵਾਂਗੇ, ਸੁਸ਼ੀਲ ਪੱਟੀ ਦਾ ਪਰਚਾ ਪਾਵਾਂਗੇ। ਮੈਂ ਕਹਿੰਦੀ ਹਾਂ, ਮੈਂ ਸੱਚ ਦੇ ਲੋਕਾਂ ਨਾਲ ਖੜੀ ਹਾਂ ਤੇ ਜਿਹੜੇ ਐਸਐਚ ਮੈਡਮ ਨੇ ਜਾਲੀ ਪਰਚੇ ਲੋਕਾਂ ਦੇ ਕੀਤੇ ਨੇ, ਚਿੱਟੇ ਦਾ ਜਿਹੜਾ ਫੜਿਆ ਹੋਇਆ ਅੱਧਾ ਕਿਲੋ ਚਿੱਟੇ ਲੈ ਕੇ ਭੱਜ ਗਈ, ਵੀਡੀਓ ਵੀ ਵਾਇਰਲ ਹੋਈਆਂ ਨੇ।
ਕੀ ਜੀ?
ਇਹ ਮੌਜੂਦਾ ਮੈਂਬਰ ਜਿਹੜਾ ਹੈ ਖੜਾ ਨਾਲ, ਇਸ ਬੰਦੇ ਨੇ ਆਪਦੇ ਹੱਥੀਂ ਪੈਸੇ ਦਿੱਤੇ ਨੇ। ਸਬੂਤ ਕਿਹੜਾ ਹੈਗਾ, ਜਾਂ ਤਾਂ ਗੂਗਲ ਪੇਮੈਂਟ ਦਾ ਹੁੰਦਾ ਹੈ, ਜਾਂ ਉਵੇਂ ਹੁੰਦਾ ਹੈ। ਪਰ ਜਦੋਂ ਇਹਨੇ ਇਹ ਗੱਲ ਕਹੀ ਵੀ 30,000 ਜਿਹੜਾ ਆਪਣੇ ਕੀ ਨਾਮ ਪੂਰਨ ਸਿੰਘ ASI, ਉਹਨੂੰ ਜਦੋਂ ਗੱਲ ਕੀਤੀ ਉਹ ਕੰਬਣ ਲੱਗ ਗਏ ਵੀ ਮੈਡਮ ਕੋਲ ਇਹ ਗੱਲ ਕਿਉਂ ਕਰ ਰਹੇ ਨੇ। ਮੈਂ ਕਿਹਾ ਜੀ ਪੂਰਨ ਸਿੰਘ 26 ਦਾ ਇੱਕ ਤਾਂ ਪਰਚਾ ਜਿਹੜਾ ਜਾਲੀ ਡਾਕਟਰਾਂ ਕੋਲੋਂ ਕਰਵਾ ਕੇ ਜਿਹੜਾ ਪੈਸੇ ਪੂਸੇ ਦੇ ਕਵਰ ਕੀਤਾ। 2 ਮੰਥ ਦੀ ਪਹਿਲਾਂ ਦੀ ਲੜਾਈ ਸੀ। ਲੜਾਈ ਕੀ ਸੀਗੀ? 6 ਭਰਾ ਨੇ, 5 ਇੱਕ ਪਾਸੇ ਹੈ, ਇੱਕ ਜਿਹੜਾ ਹੈਗਾ ਉਹ ਜਿਹੜਾ ਜ਼ਮੀਨ ਨਹੀਂ ਵਿਵਾਦ ਸੀਗਾ। ਅਸੀਂ ਉਹਨਾਂ ਨੂੰ ਨੰਬਰਦਾਰਾਂ ਨੇ ਔਰ ਸਰਪੰਚਾਂ ਨੇ, ਮੈਂ ਮੌਜੂਦਾ ਸਰਪੰਚ ਵੀ ਹਾਂ, ਚੇਅਰਪਰਸਨ ਵੀ ਹਾਂ, ਸਟੇਟ ਸੈਕਟਰੀ ਵੀ ਹਾਂ, ਠੀਕ ਹੈ। ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਪਟਵਾਰੀ ਤਹਿਸੀਲਦਾਰ ਨੂੰ ਬੁਲਾ ਕੇ ਤੁਹਾਡੀ ਜਿਹੜੀ ਹੈਗੀ ਹੈ, ਜੇ ਤੁਹਾਡੀ ਉਵੇਂ ਦੀ ਲੜਾਈ ਹੈ ਤੇ ਅਸੀਂ ਜਿਹੜੀ ਹੈਗੀ ਹੈ ਜਰੀਬੰਦੀ ਕਰਵਾ।
ਇਹ ਮਾਮਲਾ ਬਟਵਾਰੇ ਦਾ ਸੀਗਾ ਜੀ।
ਹਾਂਜੀ, ਬਟਵਾਰੇ ਦੇ ਜਿਹੜੇ ਹੈਗੇ ਮਾਮਲੇ ਦੇ ਵਿੱਚ ਜਿਹੜਾ ਹੈਗਾ 2 ਮੰਥ ਤੋਂ ਬਾਅਦ ਵਿੱਚ ਇਹ 26 ਦਾ ਕੇਸ ਰੁਪਈਏ ਦੇ ਕੇ ਹੋਇਆ।
ਕਿੰਨੇ ਲੋਕਾਂ ਤੇ ਹੋਇਆ ਜੀ?
4 ਮੁੰਡਿਆਂ।
ਚਾਰਾਂ ਤੇ। ਅੱਜ ਕੀ ਮਾਮਲਾ ਹੋਇਆ ਸੀਗਾ?
ਮਾਮਲਾ ਜੀ ਜਦੋਂ ਇਹ ਪਿੰਡ ਜੁੜਿਆ, ਉੱਥੇ ਮੇਰੇ ਕੋਲ ਵੀ ਜਿਹੜੇ ਹੈਗੇ ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਨੰਬਰਦਾਰ ਘਰ ਗਏ, ਮੈਂ ਉਹਨਾਂ ਨੂੰ ਉੱਥੇ ਹੀ ਬਿਠਾਇਆ। ਮੈਂ ਕਿਹਾ ਜੀ ਮੈਂ ਜਾਂਦੀ ਹਾਂ, ਜਿਹੜੇ ਥਾਰੇ ਸਿੰਘ ਵਾਲੇ ਦੇ ਬੀਬੀਆਂ ਬੰਦੇ ਇਕੱਠੇ ਹੋਏ ਬੈਠੇ ਨੇ, ਮੈਂ ਉਹਨਾਂ ਨਾਲ ਗੱਲ ਕਰਦੀ ਹਾਂ, ਕੋਈ ਨਹੀਂ ਆਪਾਂ ਜ਼ਿਆਦਾ ਇਹਦੇ ਵਿੱਚ ਨਹੀਂ ਖਲਾਰਾ ਪਾਣਾ, SH ਨਾਲ ਜਾ ਕੇ ਗੱਲ ਕਰਦੇ ਹਾਂ ਵੀ ਦੱਸੋ ਕੀ ਗੱਲ ਹੈ। 2 ਮੰਥ ਪਹਿਲਾਂ ਦਾ ਕੇਸ ਜਿਹੜਾ ਹੈਗਾ ਵੀ ਉਹ ਸਿਸਟਮ ਕਿਉਂ ਖਰਾਬ ਕਰ ਰਹੇ ਨੇ ਸਾਰੇ ਪਿੰਡਾਂ ਦਾ, ਇਸ ਕਰਕੇ ਹੀ। ਤੇ ਜਦੋਂ ਮੈਂ ਉੱਥੇ ਗੱਲ ਕੀਤੀ, SH ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਵੀ ਮੈਂ ਮੌਜੂਦ ਆ, ਅਸੀਂ ਆ ਗਏ। ਜਦੋਂ ਉੱਥੇ ਆਏ ਮੌਜੂਦ ਨਹੀਂ ਸੀ। ਜਦੋਂ ਮੈਂ ਉੱਥੇ ਥਾਣੇ ਗੱਲ ਕੀਤੀ ਤੇ ਮੈਨੂੰ ਉਹਨਾਂ ਨੇ ਪੁੱਠਾ ਸਿੱਧਾ ਬੋਲਿਆ, ਠੀਕ ਹੈ ਜੀ। ਬੋਲਣ ਤੇ ਬਾਅਦ ਵਿੱਚ ਵੀ ਮੈਂ ਉਹਨਾਂ ਨੂੰ ਕਿਹਾ ਵੀ SH ਸਾਹਿਬ ਤੁਸੀਂ ਗੱਲ ਸੁਣ ਲਓ, ਤੁਸੀਂ ਥਾਣੇ ਦੇ ਮੁਖੀ ਹੋ, ਤੁਸੀਂ ਗੱਲ ਸੁਣੋ ਲੋਕਾਂ ਦੀ, ਲੋਕਾਂ ਨਾਲ ਆਪਾਂ ਸਾਰੇ ਆ। ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਦੋਂ ਉੱਥੋਂ ਗੱਡੀ ਉਹਨਾਂ ਨੇ ਭਜਾਈ, ਇਹ ਸਾਰੇ ਬੰਦੇ ਮੋਟਰਸਾਈਕਲ ਚੱਕ ਕੇ ਸਾਡੀ ਗੱਡੀ ਤੋਂ ਪਹਿਲਾਂ ਹੀ ਇੱਥੇ ਆ ਗਏ।
ਸਰਕਾਰੀ ਹਸਪਤਾਲ ਆ ਗਏ।
ਹਾਂ ਵੀ ਸਾਡੇ ਮੁੰਡੇ ਨੂੰ ਚੱਕ ਲਗਏ। ਜਦੋਂ ਇੱਥੇ ਆ ਕੇ ਅਸੀਂ ਹਸਪੀਟਲ ਜਦੋਂ ਪਹੁੰਚੇ, ਅਸੀਂ ਜਾ ਕੇ ਐਸਐਮ ਨੂੰ ਮਿਲੇ।
ਐਸਐਮ ਨੇ ਮਿਲੇ ਵੀ ਸਾਰਾ ਇਹ ਜਿਹੜਾ 26 ਦਾ ਪਰਚਾ ਕਿ ਕੋਈ ਹੋਰ ਬਣ ਰਿਹਾ? ਉਹਨਾਂ ਨੇ ਕਿਹਾ ਜੀ ਵੀ 26 ਦਾ ਜਿਹੜਾ ਪਰਚਾ ਇਹਨਾਂ ਦਾ ਉਹ ਹੈਗਾ ਸੀ, ਉਹਦੇ ਲਈ ਮੈਡੀਕਲ ਕਰਾਉਣ ਆਏ। ਮੈਂ ਪੂਰਨ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪੂਰਨ ਸਿੰਘ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਕਿਉਂਕਿ ਉਹਦੇ ਤੇ ਜਿਹੜਾ ਪੈਸਾ ਚੜਿਆ ਹੋਇਆ ਸੀ, ਉਹ ਕਿਉਂ ਗੱਲ ਕਰਦਾ? ਉਹਨਾਂ ਨੇ ਮੈਨੂੰ ਇਗਨੋਰ ਕੀਤਾ। ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਤੁਸੀਂ ਪਬਲਿਕ ਦੀ ਵੀ ਗੱਲ ਸੁਣ ਲਓ, ਕੋਈ ਗੱਲ ਨਹੀਂ, ਥਾਣੇ ਚਲੇ ਚਲੋ, ਉਸ ਤੋਂ ਬਾਅਦ ਦਾ ਸਿਸਟਮ ਹੋਏਗਾ। ਉਹਨਾਂ ਨੇ ਐਸਐਚ ਨੂੰ ਜਦੋਂ ਫੋਨ ਕੀਤਾ, ਐਸਐਚ ਨੂੰ ਫੋਨ ਜਦੋਂ ਕੀਤਾ, ਐਸਐਚ ਨੇ ਜਦੋਂ ਉੱਥੇ ਆਏ, ਇਹਨਾਂ ਨੇ ਸਾਡੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਦਬਕੇ ਮਾਰਨੇ ਸ਼ੁਰੂ ਕਰਤੇ। ਜਿਹੜੇ ਵਿਚਾਰੇ ਜਿਹੜੇ ਸਾਡੇ ਬੰਦੇ ਪਿੰਡਾਂ ਦੇ ਆਏ ਸੀ, ਉਹਨਾਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੱਤੇ, ਪਰਚੇ ਕਰ ਦਾਂਗੇ, ਮੈਂ ਉਹ ਕਰ ਦਾਂਗੀ, ਮੈਂ ਆਹ ਕਰ ਦਾਂਗੀ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਵੀ ਜੇਕਰ ਤੁਸੀਂ ਇਹ ਗੱਲਾਂ ਕਰਦੇ ਹੋ ਨਾ, ਪਰਚਾ ਮੇਰੇ ਤੇ ਕਰ ਦਿਓ, ਮੈਂ ਵੀ ਇਹਨਾਂ ਦੇ ਵਿੱਚ ਹੀ ਖੜੀ ਹਾਂ। ਕਹਿੰਦੇ ਜੀ ਠੋਕਾਂਗੇ ਪਰਚਾ। ਠੀਕ ਹੈ ਜੀ। ਮੈਂ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਗੱਲ ਸੁਣਨ, ਉਹਨਾਂ ਨੇ ਮੈਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਵਿੱਚ ਮੈਂ ਫਿਰ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਮੇਰੇ ਗਲ ਪੈ ਗਏ।
ਮੈਮ ਇੱਕ ਤੁਸੀਂ
ਫਿਰ ਸਤਿਕਾਰਯੋਗ ਹੈ ਸਾਡੀ ਜਨਾਨੀ ਨੂੰ ਜਿਹੜਾ ਹੈਗਾ ਇੱਕ ਥੱਪੜ ਵੱਜਿਆ ਨਹੀਂ, ਮਾਰਿਆ ਹੀ ਗਿਆ, ਹੱਥ ਨਹੀਂ ਉਹਦਾ ਲੱਗਿਆ।
ਮੈਮ ਤੁਸੀਂ ਇੱਕ ਮੌਜੂਦਾ
ਜਿਹੜੀ ਮੈਂ ਗੱਲ ਉਹ ਸੱਚੀ ਕਵਾਂਗੀ, ਪਰ ਮੇਰੇ ਗਲ ਪਈ ਹੈ। ਵੇਖੋ ਜੀ, ਆ ਐਸਐਚ ਇੱਕ ਮੇਰੇ ਗਲ ਪਈ ਹੈ।
ਮੈਮ, ਇੱਕ ਤੁਸੀਂ ਮੌਜੂਦਾ ਸਰਕਾਰ ਦੇ ਵਿੱਚ ਇੱਕ ਚੇਅਰਮੈਨ ਵੀ ਹੋ, ਇੱਕ ਪਾਰਟੀ ਵਲੰਟੀਅਰ ਦੇ ਤੌਰ ਤੇ ਵੀ ਕੰਮ ਕੀਤਾ ਤੁਸੀਂ, ਅੱਜ ਤੁਹਾਡੇ ਨਾਲ ਇਸ ਤਰ੍ਹਾਂ ਦਾ ਬਿਹੇਵ ਹੋ ਰਿਹਾ ਤਾਂ ਕੀ ਮੰਨਦੇ ਹੋ ਜੀ?
ਐਸਐਚ ਜਿਹੜੀ ਹੈਗੀ ਹੈ ਇਸ ਥਾਣੇ ਦੇ ਲਾਇਕ ਨਹੀਂ, ਸਾਡੇ ਲੋਕਾਂ ਦੇ ਲਾਇਕ ਨਹੀਂ। ਜੇਕਰ ਸਾਡੇ ਲੋਕਾਂ ਦੀ ਸੱਚ ਦੀ ਆਵਾਜ਼ ਉਹ ਨਹੀਂ ਸੁਣਨਗੇ ਤਾਂ ਬਿਲਕੁਲ ਸਾਨੂੰ ਪ੍ਰਸ਼ਾਸਨ ਨੂੰ ਮੇਰੀ ਇਹ ਬੇਨਤੀ ਹੈ ਵੀ ਐਸਐਚ ਸਾਨੂੰ ਨਹੀਂ ਚਾਹੀਦਾ ਜਿਹੜੇ ਸਾਡੀਆਂ ਇਹੋ ਜਿਹੀਆਂ ਬਜ਼ੁਰਗ ਦੀ ਬੇਇੱਜ਼ਤੀ ਕਰਨ, ਸਾਡੇ ਨੌਜਵਾਨ ਬੱਚਿਆਂ ਨੂੰ ਜਾਲੀ ਪਰਚਿਆਂ 'ਚ ਧੱਕਣ। ਬਿਲਕੁਲ ਸਾਨੂੰ ਪ੍ਰਸ਼ਾਸਨ ਦਾ ਇਹੋ ਜਿਹਾ ਐਸਐਚ ਨਹੀਂ ਚਾਹੀਦਾ।
ਕੀ ਲੱਗਦਾ ਇਹ ਹਰ ਵਾਰ ਇਹ ਮਹਿਲਾ SHO ਥਾਣਾ ਅਮੀਰ ਖਾਸ ਹੀ ਵਿਵਾਦਾਂ 'ਚ ਕਿਉਂ ਰਹਿੰਦੇ ਨੇ?
ਕਾਰਨ ਹੈ ਜੀ ਕਿਉਂਕਿ ਲਾਲਚੀ ਹੈ, ਰੁਪਈਏ ਲੈ ਕੇ ਸਭ ਕੁਝ ਕਰਦੀ ਹੈ। ਚਿੱਟੇ ਦਾ ਕੇਸ ਹੈ, ਤੁਸੀਂ ਹੁਣ viral video ਹੋਈ ਸੀ, ਵੇਖੀ ਹੈ ਤੁਸੀਂ, ਜਿਹੜੀ ਅੱਧਾ ਕਿਲੋ ਚਿੱਟਾ ਲੈ ਕੇ ਭੱਜ ਗਈ ਸੀ, ਕਾਗਜ਼ਾਂ ਵਿੱਚ ਸਹੀ ਸਾਬਤ ਹੋ ਗਈ।
ਜੀ।
ਮੈਂ ਤਾਂ ਐਸਐਸਪੀ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੀ ਹਾਂ ਵੀ ਦੱਸੋ ਸਾਡੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਤੁਸੀਂ? ਅਸੀਂ ਨਸ਼ੇ ਦੇ ਵਿਰੁੱਧ ਹਾਂ। ਮੈਂ ਆਪਣੇ ਪਿੰਡ ਵਿੱਚੋਂ ਦੋ ਜੇਲ੍ਹ ਵਿੱਚ ਮੁੰਡੇ ਭੇਜੇ ਨੇ ਜੀ। ਕਿਹੜੇ ਪਿੰਡ ਨੇ ਭੇਜੇ ਨੇ ਮੈਨੂੰ ਦੱਸ ਦੇਣ। ਪੰਚਾਇਤ ਸਾਰੀ ਨੂੰ ਬੁਲਾ ਕੇ, ਸਰਪੰਚ ਮੈਂ ਆ, ਸਾਡੇ ਪਿੰਡ ਦੇ ਦੋ ਗਏ। ਕਿਉਂਕਿ ਅਸੀਂ ਕਿਉਂ ਮੈਂ ਭੇਜੇ? ਕਿਉਂਕਿ ਉਹ ਚਿੱਟੇ ਨਾਲ ਮਰਨ ਨਾ, ਜੇਲ੍ਹ 'ਚ ਜਾ ਕੇ ਉਹ ਬਚ ਪੈਣ ਤੇ ਉਹਨਾਂ ਨੂੰ ਅਸੀਂ ਵਾਪਸ ਲੈ ਆਈਏ। ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ, ਨਾ ਕਿ ਗਵਾਉਣੀ ਹੈ। ਮੈਂ ਕਹਿੰਦੀ ਹਾਂ ਸਾਡੇ ਬੱਚੇ ਚਿੱਟੇ 'ਚ ਲੱਗੇ ਹੋਏ ਨੇ, ਗੋਲੀਆਂ 'ਚ ਲੱਗੇ ਹੋਏ ਨੇ, ਪਰ ਪ੍ਰਸ਼ਾਸਨ ਜਿਹੜਾ ਗਲਤ ਫਾਇਦਾ ਉਠਾ ਰਿਹਾ ਇਹਨਾਂ ਚੀਜ਼ਾਂ ਦਾ, ਗਲਤ ਪਰਚੇ ਪਾ ਰਿਹਾ ਸਾਡੇ ਨੌਜਵਾਨਾਂ ਤੇ।
ਮੈਮ, ਇੱਕ ਗੱਲ ਸਾਹਮਣੇ ਅੱਜ ਦਾ ਜਿਹੜਾ ਇਨਸੀਡੈਂਟ ਹੋਇਆ, ਗੱਲ ਸਾਹਮਣੇ ਆਈ ਹੈ, ਮਹਿਲਾ SHO ਵੱਲੋਂ ਕਿਹਾ ਜਾ ਰਿਹਾ ਵੀ ਡਿਊਟੀ 'ਚ ਵਿਘਨ ਪਾਇਆ ਗਿਆ ਜੀ ਸਾਡੀ ਦੇ ਵਿੱਚ।
ਵਿਗਨ ਹੀ ਕਹਿਣਗੇ ਜਦੋਂ ਚੇਅਰਪਰਸਨ ਦੀ ਇੱਕ ਗੱਲ ਪੈ ਰਹੇ ਨੇ, ਲੋਕਾਂ ਦੀ ਗੱਲ ਨਹੀਂ ਸੁਣ ਰਿਹਾ ਤੇ ਗਲਤ ਜਿਹੜਾ 26 ਦਾ ਪਰਚਾ ਕਰਵਾ ਕੇ ਪੈਸੇ ਲੈ ਕੇ ਜਿਹੜਾ ਸੱਚ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ।
ਹੁਣ ਅੱਗੇ ਦੀ ਕੀ ਕਾਰਵਾਈ ਕਰਨ ਜਾ ਰਹੇ ਹੋ ਜੀ?
ਵੇਖੋ ਜੀ, ਜੇਕਰ ਐਸਐਸਪੀ ਨੂੰ ਮੇਰੀ ਦਰਖਾਸਤ ਹੈ, ਪਹਿਲੀ ਗੱਲ ਤਾਂ ਇਹਨੂੰ ਸਸਪੈਂਡ ਕੀਤਾ ਜਾਵੇ। ਮੇਰੇ ਗਲ ਪਈ ਹੈ, ਮੈਨੂੰ ਵੀ ਲੋਕਾਂ ਨੇ ਬਣਾਇਆ ਜੀ, ਲੋਕਾਂ ਨੇ ਬਣਾਇਆ ਮੈਨੂੰ ਵੀ। ਜਾਂ ਤੇ ਇਹਨੂੰ ਸਸਪੈਂਡ ਕੀਤਾ ਜਾਵੇ ਜਾਂ ਬਿਲਕੁਲ ਤੁਰੰਤ ਇਹਨੂੰ ਗੋ ਕੀਤਾ ਜਾਵੇ, ਨਹੀਂ ਤਾਂ ਬਿਲਕੁਲ ਧਰਨੇਬਾਜ਼ੀ ਹੋਏਗੀ ਪ੍ਰਸ਼ਾਸਨ ਦੇ ਖਿਲਾਫ।
ਕੋਈ ਰਿਟਰਨ 'ਚ ਵੀ ਸ਼ਿਕਾਇਤ ਕਰਨ ਜਾ ਰਹੇ ਹੋ ਜੀ ਇਸ ਮਾਮਲੇ ਨੂੰ ਲੈ ਕੇ?
ਬਿਲਕੁਲ ਕਰਾਂਗੀ ਜੀ, ਮੇਰੇ ਗਲ ਪਈ ਹੈ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਮੈਮ, ਅੱਜ ਦੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਹੰਗਾਮਾ ਹੋਇਆ ਪੁਲਿਸ ਦੇ ਨਾਲ ਕੁਝ ਲੋਕਾਂ ਦਾ, ਉਹ ਮਾਮਲਾ ਕੀ ਸੀ?
ਜੋ ਅੱਜ ਸਿਵਲ ਹਸਪੀਟਲ ਜਲਾਲਾਬਾਦ ਵਿੱਚ ਹੰਗਾਮਾ ਹੋਇਆ, ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਸਾਡੇ ਵੱਲੋਂ FIR number 67 ਮਿਤੀ 28/25 ਦਰਜ ਰਜਿਸਟਰ ਕੀਤੀ ਗਈ ਸੀ, ਜੋ ਸ਼ੀਰੋ ਬਾਈ ਪਤਨੀ ਜਰਨੈਲ ਸਿੰਘ ਮੁਦਈ ਮੁਕੱਦਮਾ ਨੇ ਥਾੜਾ ਸਿੰਘ ਵਾਲੇ, ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ 23 ਦਾ, ਜਿਹਦੇ ਵਿੱਚ ਸਾਨੂੰ 22/8/25 ਨੂੰ ਰਿਜ਼ਲਟ ਮੌਸੂਲ ਹੋ ਗਿਆ, ਡਾਕਟਰੀ ਰਿਪੋਰਟ ਮੌਸੂਲ ਹੋਈ। ਅਕੋਰਡਿੰਗ ਟੂ ਜਿਹੜਾ ਮੈਡੀਕਲ ਰਿਕਾਰਡ, ਅਸੀਂ FIR ਦੇ ਵਿੱਚ 326 ਦਾ, ਯਾਨੀ ਕਿ 118 2 BNS ਦਾ ਵਾਧਾ ਕਰਤਾ। ਉਸ ਤੋਂ ਬਾਅਦ ਇਸ ਮੁਕੱਦਮੇ ਦੇ ਵਿੱਚ ਅਸੀਂ ਅੰਗਰੇਜ਼ ਸਿੰਘ ਸਨ of Karnail Singh ਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਅਸੀਂ ਉਹਦਾ ਮੈਡੀਕਲ ਕਰਾ ਕੇ ਉਹਨੂੰ ਜੱਜ ਸਾਹਿਬ ਦੇ ਪੇਸ਼ ਕਰਨਾ ਸੀ। ਜਦੋਂ ਅਸੀਂ ਉਹਦਾ ਮੈਡੀਕਲ ਕਰਾਉਣ ਲਈ ਸਿਵਲ ਹਸਪਤਾਲ ਜਲਾਲਾਬਾਦ ਪਹੁੰਚੇ ਤਾਂ ਉੱਥੇ ਪਬਲਿਕ ਨੇ ਇਕੱਠੇ ਹੋ ਕੇ ਸਾਡੀ ਡਿਊਟੀ ਦੇ ਵਿੱਚ ਵਿਘਨ ਪਾਉਣਾ ਚਾਹਿਆ।
ਜੀ, ਇਹਦੀ ਕਮਾਂਡ ਜੋ ਕਿ Sushil Kaur Bhatti, chairperson market committee Guru Har Sahib ਕਰ ਰਹੇ ਸੀਗੇ, ਉਹਨਾਂ ਦੇ ਵੱਲੋਂ ਦੋਸ਼ ਲਾਏ ਗਏ ਨੇ ਜੀ ਪੁਲਿਸ ਨੇ ਸਾਡੇ ਨਾਲ ਧੱਕਾ ਮੁੱਕੀ ਕੀਤੀ ਹੈ।
ਨਹੀਂ ਜੀ, ਜੋ ਵੀ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ, ਦੇਖੋ ਜੀ, ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਗਾ, ਸਾਨੂੰ ਮੁਦਈ ਮੁਕੱਦਮਾ ਨੇ ਬਿਆਨ ਲਿਖਾਇਆ, ਅਕੋਰਡਿੰਗ ਟੂ ਡਾਕਟਰੀ ਰਿਪੋਰਟ, ਜਿਹੜੀਆਂ ਪਹਿਲਾਂ ਸੱਟਾਂ ਸੀ ਉਹਦੇ ਅਕੋਰਡਿੰਗ ਅਸੀਂ ਸੈਕਸ਼ਨ ਲਗਾਏ ਆ, ਤੇ ਜਦੋਂ ਬਾਅਦ ਵਿੱਚ ਸਾਨੂੰ ਡਾਕਟਰੀ ਰਿਪੋਰਟ ਮੌਸੂਲ ਹੋਈ, ਐਕਸਰੇ ਰਿਪੋਰਟ ਮੌਸੂਲ ਹੋਈ, ਉਹਦੇ ਅਕੋਰਡਿੰਗ ਅਸੀਂ ਵਾਧਾ ਕੀਤਾ।
ਇੱਕ ਆਈਓ ਨੇ ਪੂਰਨ ਸਿੰਘ, ਉਹਨਾਂ ਦੇ ਦੋਸ਼ ਲੱਗਦੇ ਨੇ 30,000 ਰੁਪਇਆ ਪਾਰਟੀ ਕੋਲੋਂ ਲਿਆ ਜਾਂਦਾ ਹੈ।
ਨਹੀਂ ਜੀ, ਇਹ ਗੱਲ ਮੇਰੇ ਧਿਆਨ ਵਿੱਚ ਵੀ ਨਹੀਂ ਹੈਗੀ, ਤੇ ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ, ਉਹਨੂੰ ਆਪਾਂ ਵੈਰੀਫਾਈ ਕਰ ਲੈਂਦੇ ਹਾਂ, ਪਰ ਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਤਾਂ ਇਸ ਚੀਜ਼ ਦਾ ਹੁਣ ਤੱਕ ਤਾਂ ਖੁਲਾਸਾ ਹੋ ਹੀ ਜਾਣਾ ਸੀਗਾ।
ਉਹ ਕਹਿ ਰਹੇ ਨੇ ਅਸੀਂ ਗੱਡੀ ਰੋਕ ਕੇ ਮਹਿਲਾ SHO ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸਾਡੇ ਤੇ ਗੱਡੀ ਕਢਾਉਣ ਤੱਕ ਦੀ ਕੋਸ਼ਿਸ਼ ਕੀਤੀ, ਗਲ ਤੱਕ ਫੜਿਆ ਗਿਆ ਸਾਡਾ ਮਹਿਲਾ SHO ਵੱਲੋਂ ਦੋਸ਼, ਸੰਗੀਨ ਦੋਸ਼ ਲਗਾਇਆ ਜਾ ਰਿਹਾ ਹੈ।
ਜਦੋਂ ਉਹਨਾਂ ਨੇ ਸਾਡੀ ਗੱਡੀ ਨੂੰ ਰੋਕਿਆ, ਅਮੀਰ ਖਾਸ ਦੀ ਗੱਡੀ ਨੂੰ, ਤਾਂ ਅਸੀਂ ਮੈਡਮ ਨੂੰ ਰਿਕੁਐਸਟ ਕੀਤੀ, ਮੈਂ ਮੈਡਮ ਨੂੰ ਰਿਕੁਐਸਟ ਕੀਤੀ ਕਿ ਸਾਡੀ ਗੱਡੀ ਲੰਘ ਲੈਣ ਦਿਓ, ਸਾਡੇ ਤੁਸੀਂ ਡਿਊਟੀ ਦੇ ਵਿੱਚ ਵਿਘਨ ਨਾ ਪਾਓ। ਪਰ ਮੈਡਮ ਨੇ ਉਸ ਮੇਰੇ ਤੇ ਦੋਸ਼ ਲਗਾਉਣੇ ਸਟਾਰਟ ਕਰਤੇ ਕਿ ਮੈਡਮ ਮੈਨੂੰ ਕਹਿੰਦੀ ਕਿ ਮੈਂ ਤੇਰੇ ਤੇ ਪਰਚਾ ਦੇ ਦੇਣਾ, ਐਦਾਂ ਕਰ ਦੇਣਾ, ਪਰ ਮੇਰੇ ਵੱਲੋਂ ਉਹਨੂੰ ਕੋਈ ਵੀ ਐਵੇਂ ਦੀ ਸ਼ਬਦਾਵਲੀ ਨਹੀਂ ਬੋਲੀ ਗਈ। ਮੇਰੇ ਵੱਲੋਂ ਉਹਨਾਂ ਨੂੰ ਰਿਕੁਐਸਟ ਹੀ ਕੀਤੀ ਗਈ ਸੀ ਕਿ ਸਾਨੂੰ ਆਪਣੀ ਕਾਰਵਾਈ ਕਰਨ ਦਿਓ, ਜੇ ਅਗਰ ਜੋ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਅਸੀਂ ਕੋਈ ਧੱਕਾ ਕਰ ਰਹੇ ਹਾਂ ਤਾਂ ਆਪਾਂ ਦਫ਼ਤਰ ਬਹਿ ਕੇ ਗੱਲ ਕਰ ਲੈਂਦੇ ਹਾਂ। ਪਰ ਉਹਨਾਂ ਨੇ ਦਫ਼ਤਰ ਬਹਿਣ ਤੋਂ ਵੀ ਮਨਾ ਕਰਤਾ, ਜੋ ਗੱਲ ਕਰੋਗੇ ਇੱਥੇ ਕਰੋਗੇ। ਪਰ ਅਸੀਂ ਉਸ ਟਾਈਮ ਦੋਸ਼ੀ ਸਾਡੇ ਕੋਲੇ ਸੀਗਾ ਤਾਂ ਅਸੀਂ ਉਹਨੂੰ ਪੇਸ਼ ਕਰਨਾ ਸੀਗਾ ਤੇ ਜੋ ਕਾਰਵਾਈ ਬਣਦੀ ਸੀ ਉਹ ਕਰਨੀ ਸੀ।
ਜੋ ਮੁਕੱਦਮਾ ਦਰਜ ਹੋਇਆ ਸੀ, ਇਹ ਕਿਸ ਮਕਸਦ ਨੂੰ ਲੈ ਕੇ ਹੋਇਆ ਸੀ?
ਦੇਖੋ ਜੀ, ਇਹਦੇ ਵਿੱਚ ਲੜਾਈ ਹੋਈ ਸੀਗੀ, ਲੜਾਈ ਦੇ ਵਿੱਚ ਜੋ ਵੀ ਆਪਾਂ ਨੂੰ ਤੱਥ ਸਾਹਮਣੇ ਆਇਆ ਉਹਦੇ ਅਕੋਰਡਿੰਗ ਮੁਕੱਦਮਾ ਦਰਜ ਰਜਿਸਟਰ ਹੋਇਆ।
ਜੀ, ਜ਼ਮੀਨੀ ਵਿਵਾਦ ਸੀਗਾ?
ਨਹੀਂ ਜੀ, ਇਹਦੇ ਸਾਹਮਣੇ ਤਾਂ ਕੋਈ ਜ਼ਮੀਨੀ ਵਿਵਾਦ ਦਾ ਕੋਈ ਵੀ ਇਹਨਾਂ ਨੇ ਵੇਰਵਾ ਨਹੀਂ ਹੈਗਾ, ਨਹੀਂ ਹੈ ਜੀ।
ਜੀ, ਅੱਗੇ ਜਿਸ ਤਰ੍ਹਾਂ ਅੱਜ ਤੁਸੀਂ ਦੱਸਿਆ ਵੀ ਡਿਊਟੀ ਤੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਕੋਈ ਅੱਗੇ ਦੀ ਕਾਰਵਾਈ ਪੁਲਿਸ ਦੇ ਵੱਲੋਂ ਕੋਈ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ ਕੀਤੀ?
ਹਾਂਜੀ।
ਜੋ ਲੋਕਾਂ ਨੇ ਸਰਕਾਰੀ ਡਿਊਟੀ ਤੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਕੋਈ ਉਹਨਾਂ ਪ੍ਰਤੀ ਵੀ ਕੋਈ ਐਕਸ਼ਨ?
ਉਹਦੇ ਉਹਦੇ ਸੰਬੰਧੀ ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਮੈਨੂੰ ਮੇਰੇ ਸੀਨੀਅਰ ਅਫਸਰ ਹੁਕਮ ਕਰਨਗੇ, ਜੋ ਵੀ ਮੈਨੂੰ ਅਲਾਉ ਕਰੂਗਾ, ਉਹ ਕਾਰਵਾਈ ਕੀਤੀ ਜਾਊਗੀ।
ਕੁਝ ਮੁਲਾਜ਼ਮ ਮਹਿਲਾਵਾਂ ਦੇ ਨਾਲ ਉਲਝਦੇ ਹੋਏ ਦਿਖਾਈ ਦੇ ਰਹੇ ਨੇ, ਵੀਡੀਓ ਸਾਹਮਣੇ।
ਨਹੀਂ ਜੀ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਕੋਈ ਵੀ ਮੁਲਾਜ਼ਮ ਨੇ ਮਹਿਲਾ ਨੂੰ ਕੋਈ ਉਲਝਾਇਆ ਹੋਣਾ। ਈਵਨ ਕਿ ਮਹਿਲਾ ਉੱਥੋਂ ਦੀਆਂ ਜਿਹੜੀਆਂ ਲੇਡੀ ਸੀਗੀਆਂ, ਉਹ ਸਾਡੇ ਆ ਕੇ ਗਲ ਪੈਂਦੀਆਂ ਸੀ, ਕਿਉਂਕਿ ਪੁਲਿਸ ਬਹੁਤ ਥੋੜ੍ਹੀ ਸੀ ਤੇ ਉੱਥੇ ਪਬਲਿਕ ਬਹੁਤ ਹੀ ਜ਼ਿਆਦਾ ਇਕੱਠੀ ਹੋਈ ਹੋਈ ਸੀ।